ਅੰਮ੍ਰਿਤਸਰ ਦੇ ਰਾਜਾਸਾਂਸੀ ਵਿਖੇ ਬੀਤੀ ਦੇਰ ਸ਼ਾਮ ਤਿੰਨ ਬੱਚੇ ਗਰਮੀ ਤੋਂ ਰਾਹਤ ਪਾਉਣ ਲਈ ਨਹਿਰ ਦੇ ਵਿੱਚ ਨਹਾਉਣ ਦੇ ਲਈ ਗਏ ਸਨ ਤੇ ਤੇਜ਼ ਵਹਾਅ ਪਾਣੀ ਵਿੱਚ ਉਹ ਵਹਿ ਗਏ। ਤਿੰਨੋਂ ਬੱਚਿਆਂ ਦੀਆਂ ਲਾਸ਼ਾਂ ਨੂੰ ਬਰਾਮਦ ਕਰ ਲਿਆ ਗਿਆ ਹੈ ਅਤੇ ਅੱਜ ਮ੍ਰਿਤਕ ਬੱਚਿਆਂ ਦੀ ਪਹਿਚਾਣ ਲਵਪ੍ਰੀਤ, ਕ੍ਰਿਸ਼ਨ ਅਤੇ ਜਸਕਰਨ ਵਜੋਂ ਹੋਈ ਹੈ, ਜਿਨ੍ਹਾਂ ਦੀ ਉਮਰ ਪੰਦਰਾਂ ਸਾਲ, ਸਤਾਰਾਂ ਸਾਲ ਤੇ ਤੇਰਾਂ ਸਾਲ ਦੱਸੀ ਜਾ ਰਹੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਤੇ ਉੱਥੇ ਹੀ ਪੀੜਤ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਅੱਜ ਤਿੰਨਾਂ ਬੱਚਿਆਂ ਦਾ ਪੋਸਟਮਾਰਟਮ ਵੀ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਬੱਚੇ ਤਿੰਨੇ ਨੰਗਲ ਦੇ ਰਹਿਣ ਵਾਲੇ ਸਨ ਤੇ ਤਿੰਨੇ ਨਾਬਾਲਗ ਸਨ। ਪੰਦਰਾਂ ਸਾਲਾਂ ਤੇ ਸਤਾਰਾਂ ਸਾਲਾਂ ਤੇ ਤੇਰਾਂ ਸਾਲਾਂ ਦਾ। ਇਹ ਉੱਥੇ ਆਪਣੇ ਲਾਗੇ ਨਹਿਰ ਵਗਦੀ ਉੱਤੇ ਨਹਾ ਰਹੇ ਸਨ। ਨਹਿਰ ਦਾ ਵਹਾਅ ਜ਼ਿਆਦਾ ਹੋਣ ਕਰਕੇ ਰੱਸੀ ਇਹਨਾਂ ਨੇ ਲਾਗੇ ਬੰਨ੍ਹ ਕੇ ਜੋ ਰੱਸੀ ਟੁੱਟ ਗਈ ਤੇ ਇਹ ਚਾਰੇ ਜਣੇ, ਇੱਕ ਜਣਾ ਬਚ ਗਿਆ ਤੇ ਮੌਕੇ ਤੇ ਤਿੰਨ ਜਣੇ ਸਨ, ਉਹ ਵਹਾਅ ਜ਼ਿਆਦਾ ਹੋਣ ਕਰਕੇ ਇਹਨਾਂ ਨੂੰ ਬਚਾ ਨਾ ਸਕੇ ਤੇ ਵਿੱਚ ਹੀ ਇਹਨਾਂ ਦੀ ਡੈਥ ਹੋ ਗਈ।
ਜਿਹੜੀ ਰਾਤ ਨੂੰ ਦੇਖ ਸਕਦੇ ਹੋ ਐਂਡ ਤੇ ਬਿਲਕੁਲ ਗਾਂਹ ਨਿਕਲ ਅੱਗੇ ਨਹੀਂ। ਤੇ ਬਾਈ ਦੇ ਵੇ ਨਾ ਲੱਗਦੇ ਫਿਰ ਤਾਂ ਗਾਂਹ ਨਿਕਲ ਜਾਣੀ, ਪਾਕਿਸਤਾਨ ਵੱਲ ਨਿਕਲ ਜਾਣੀ ਸੀ। ਲੰਬੜਦਾਰ ਸਾਹਿਬ, ਤਾਂ ਬਿਲਕੁਲ ਆਪਾਂ ਸਰਪੰਚ ਸਾਹਿਬ ਦੇ ਨਾਲ ਵੀ ਕਾਫੀ ਤਰੀਕੇ ਦੇ ਨਾਲ ਇਹ ਕੀ ਜਦੋਜਹਿਦ ਕੀਤੀ ਹੈ, ਬੜੀ ਨਹਿਰ ਨੂੰ ਰੁਕਵਾਇਆ ਗਿਆ, ਫਿਰ ਕਿਤੇ ਜਾ ਕੇ ਬੋਟੀਆਂ ਹੁੰਦੀਆਂ ਨੇ ਬੋਟੀਆਂ ਪਾਕਿਸਤਾਨ
ਮੇਰੇ ਕਿਤੇ ਢਿੱਡੀ ਜਾਈ ਇਹਦੀ ਗੱਲ ਆਖਾਂ।
ਹਾਂਜੀ ਭਾਜੀ, ਦੱਸੋ ਮੇਰਾ ਵੀਰ।
ਕੀ ਮਾਮਲਾ ਸਰ, ਕਿੱਥੋਂ ਦਾ?
ਭਾਜੀ, ਇਹ ਨਾ ਤਿੰਨ ਬੱਚੇ ਸੀ ਉੱਥੇ ਤੋਲੇ ਨੰਗਲ ਦੇ, ਤਿੰਨੋਂ ਰਹਿਣ ਵਾਲੇ ਸੀ, ਤਿੰਨੇ ਨਾਬਾਲਗ ਸੀ, ਇੱਕ ਪੰਦਰਾਂ ਸਾਲਾਂ ਦਾ, ਇੱਕ ਸਤਾਰਾਂ ਸਾਲਾਂ ਦਾ, ਇੱਕ ਤੇਰਾਂ ਸਾਲਾਂ ਦਾ।
ਜੀ ਜੀ ਜੀ
ਤੇ ਉੱਥੇ ਆਪਣੇ ਲਾਗੇ ਨਹਿਰ ਵਗਦੀ ਆ, ਉੱਥੇ ਨਹਾ ਰਹੇ ਸੀ।
ਜੀ।
ਨਹਿਰ ਦਾ ਬਹਾਵ ਜ਼ਿਆਦਾ ਹੋਣ ਕਰਕੇ ਰੱਸੀ ਇਹਨਾਂ ਨੇ ਲਾਗੇ ਬੰਨ੍ਹ ਕੇ ਤੇ ਉਹ ਰੱਸੀ ਟੁੱਟ ਗਈ ਤੇ ਨਹਾ ਚਾਰ ਜਣੇ ਰਹੀ, ਇੱਕ ਜਣਾ ਬਚ ਗਿਆ ਮੌਕੇ ਤੋਂ। ਜਿਹੜੇ ਤਿੰਨ ਜਣੇ ਸੀ ਉਹ ਬਹਾਵ ਜ਼ਿਆਦਾ ਹੋਣ ਕਰਕੇ ਆਪਣਾ ਨੂੰ ਬਚਾ ਨਾ ਸਕੇ ਤੇ ਵਿੱਚ ਹੀ ਉਹਨਾਂ ਦੀ ਡੈਥ ਹੋ ਗਈ। ਤੇ ਮੈਨੂੰ ਹੁਣ ਤਿੰਨਾਂ ਦੀ ਡੈੱਡ ਬੋਡੀ ਬਰਾਮਦ ਹੋ ਗਈਆਂ ਨੇ। ਇੱਥੇ ਆਪਾਂ ਪੋਸਟਮਾਰਟਮ ਕਰਵਾਉਣ ਆਏ ਆ, ਇਹਨਾਂ ਨੂੰ ਕਾਗਜ਼ ਇਹਨਾਂ ਦੇ ਹਵਾਲੇ ਕਰਤੇ ਆ, ਉਹਨਾਂ ਨੇ ਬੋਰਡ ਨਿਯੁਕਤ ਕਰਤਾ ਵਾ।
ਕਿੰਨੀ ਕੁ ਜਦੋਜਹਿਦ ਕਰਨੀ ਪਈ ਬੋਡੀਆਂ ਲੱਭਣ ਦੇ ਵਿੱਚ?
ਜੋ ਕੋਈ ਨਾਰਮਲ, ਚਲੋ ਇੱਕ ਤਾਂ ਕੱਲ੍ਹ ਮਿਲ ਗਈ ਤੇ ਦੋ ਅੱਜ ਮਿਲੀਆਂ ਨੇ।
ਹੂੰ ਹੂੰ।
ਤੇ ਗੋਤਾਖੋਰ ਵੀ ਬੁਲਾਏ ਸੀ, ਹੋਰ ਐਨ ਡੀ ਆਰ ਐਫ ਦੀ ਟੀਮ ਵੀ ਆਈ ਸੀ। ਲੋਕਾਂ ਲੋਕਲ ਜਿਹੜੇ ਆਪਣੇ ਮੁੰਡੇ ਨੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਦਦ ਕੀਤੀ, ਸਾਰਿਆਂ ਨੇ ਵੱਧ ਚੜ੍ਹ ਕੇ ਮਦਦ ਕਰਕੇ ਤੇ ਹੁਣ ਤਿੰਨੇ ਬੋਡੀਜ਼ ਲੱਭ ਗਈਆਂ ਨੇ।
ਸਰ, ਅਕਸਰ ਹੀ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਹੁਕਮ ਦਿੱਤੇ ਹੁੰਦੇ ਨੇ ਕਿ ਨਹਿਰ ਦੇ ਵਿੱਚ ਨਾ ਚੱਲਦੇ ਪਾਣੀ 'ਚ ਨਹਾਇਆ ਜਾਵੇ, ਉਹ ਖਤਰਨਾਕ ਹੈ, ਪਰ ਫਿਰ ਵੀ ਲੋਕ ਬਾਜ਼ ਨਹੀਂ ਆਉਂਦੇ। ਕਿ ਉੱਥੇ ਸਖਤੀ ਕੀਤੀ ਗਈ ਸੀ ਇਸ ਤਰ੍ਹਾਂ ਦੀ ਕਿ ਬੱਚੇ ਨਾ ਨਹਾਉਣ ਨਹਿਰ ਦੇ?
ਦੇਖੋ, ਨਹਿਰੀ ਵਿਭਾਗ ਵੱਲੋਂ ਜਾਂ ਹੋਰ ਵੱਲੋਂ ਹੁਕਮ ਪਹਿਲਾਂ ਕੀਤੇ ਗਏ ਸੀ ਇਹਨਾਂ ਚੀਜ਼ਾਂ ਤੋਂ ਬਚਾਅ ਰੱਖਿਆ ਜਾਵੇ।
ਜੀ
ਜਿੱਦਾਂ ਜਗਦੇਵ ਕਲਾਂ ਨਹਿਰ ਆ, ਉਹਦੇ ਉੱਤੇ ਪਹਿਲਾਂ ਵੀ ਹਦਾਇਤ ਲਿਖ ਕੇ ਵੀ ਹਦਾਇਤ ਦਿੱਤੀ ਗਈ ਹੈ ਤੇ ਇੱਥੇ ਪਾਣੀ ਦਾ ਵਹਾਅ ਜ਼ਿਆਦਾ, ਇੱਥੇ ਨਾ ਨਹਾਇਆ ਜਾਵੇ।
ਬਿਲਕੁਲ। ਹੂੰ ਹੂੰ।
ਪਰ ਉਸ ਦੇ ਬਾਵਜੂਦ ਵੀ ਇਹ ਲੋਕ ਕਈ ਵਾਰ ਮਤਲਬ ਕਿ ਮੇਲੇ 'ਚ ਗਏ ਸੀ, ਉੱਥੇ ਉਹਨਾਂ ਨੇ ਥੋੜ੍ਹੀ ਸ਼ਰਾਰਤ ਜਾਂ ਲਾ ਲਓ ਤੇ ਆਪਾਂ ਕਿਸ ਬਹਾਵ ਜ਼ਿਆਦਾ ਹੋਣ ਕਰਕੇ ਇਹ ਕੰਮ ਹੋ ਗਿਆ ਤੇ ਹੁਣ ਪੋਸਟਮਾਰਟਮ ਕਰਵਾ ਕੇ ਤੇ
ਹਟ ਜਾਂਦੇ ਨੇ ਕਿਤੇ ਨਾ ਕਿਤੇ ਖਰਾਬੀ। ਪਰਿਵਾਰ ਮੰਗ ਕਰਦਾ ਪਿਆ ਕਿ ਕੋਈ ਅ, ਮਾਲੀ ਸਹਾਇਤਾ ਕਰਵਾਈ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ ਅੱਗੇ ਗੱਲ ਪਹੁੰਚਾਈ ਜਾਵੇ।
ਮਾਲੀ ਹਾਂਜੀ, ਮਾਲੀ ਸਹਾਇਤਾ ਜਿਹੜੇ ਆਪਣੇ ਮਾਲ ਮਹਿਕਮਾ ਜਾਂ ਡੀਸੀ ਸਾਹਿਬ, ਉਹਨਾਂ ਦੇ ਤਹਿਸੀਲਦਾਰ ਸਾਹਿਬ ਨਾਲ ਗੱਲ ਹੋਈ ਸੀ, ਜੋ ਬਣਦੀ ਹੋਊਗੀ, ਜੋ ਦਾਇਰੇ ਦੇ ਵਿੱਚ ਰਹਿ ਕੇ ਕਾਨੂੰਨ ਦੇ ਮੁਤਾਬਕ ਹੋਊਗੀ, ਉਹ ਪੂਰੀ ਤਰ੍ਹਾਂ ਉਹਨਾਂ ਵੱਲੋਂ ਦਿੱਤੀ ਜਾਊਗੀ ਜੀ।
ਹਾਂ, ਕਿਤੇ ਕੋਈ ਇਸ ਤਰ੍ਹਾਂ ਦੀ ਗੱਲ ਤੇ ਸਾਹਮਣੇ ਆਈ ਨਹੀਂ ਵੀ ਇਹਨਾਂ ਨੂੰ ਕਿਸੇ ਨੇ ਜਾਣਬੁੱਝ ਕੇ ਰੱਸੀ ਕੱਟ ਦਿੱਤੀ ਹੋਵੇ, ਤੋੜ ਕੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਇਸ ਤਰ੍ਹਾਂ ਦੀ ਜਾਂਚ ਕੀਤੀ ਆਪਾਂ ਪੂਰੀ ਸਾਰੀ?
ਹਾਂਜੀ,
ਤਾਂ ਬਿਲਕੁਲ ਇਹ ਪੁਲਿਸ ਦੇ ਜਿਹੜੇ
ਆਪਣਾ ਨਾਮ ਦੱਸ ਦਿਓ।
ਐਸਆਈ ਕਰਮਪਾਲ ਸਿੰਘ ਜੀ।
India Crime News, जुल्म के खिलाफ जंग। आप देख रहे हैं India Crime News.